ਗਾਣੇ ਦੇਖੇ ਆ, ਉਹ 'ਚ ਇੱਦਾਂ ਲੱਗਦਾ ਕਿ ਬਾਣੀ ਬਹੁਤ ਧਾਕੜ ਜੀ ਇਹ ਉਹ, ਤੇ ਫਿਲਮ ਟੋਟਲੀ ਆਪੋਜ਼ਿਟ, ਉਹ ਤੋਂ ਜਮਾਂ ਹੀ ਤੁਸੀਂ ਕਹਿ ਲਓ ਕਿ ਪੁੱਠਾ ਪਾਸਾ ਆ।
ਹਾਂ ਹਾਂ। ਅੱਛਾ। ਤੁਹਾਡਾ ਕੰਮ ਚੱਲ ਰਿਹਾ ਹੈ, ਕਦੀ ਨਹੀਂ ਚੱਲ ਰਿਹਾ ਹੈ ਨਾ, ਔਰ ਜਦੋਂ ਨਹੀਂ ਚੱਲ ਰਿਹਾ ਉਹ ਟਾਈਮ ਬਹੁਤ ਹਾਰਡ ਹੁੰਦਾ ਹੈ ਹਰ ਇੱਕ ਲਈ, ਕਿਉਂਕਿ ਕਹਿੰਦੇ ਆਰਟਿਸਟ ਬਹੁਤ ਐਜ ਤੇ ਹੁੰਦਾ ਹੈ ਕਿ ਜਿੱਥੇ ਉਹ ਬ੍ਰੇਕ ਬਹੁਤ ਜਲਦੀ ਹੋ ਜਾਂਦਾ ਹੈ ਨਾ, ਇਮੋਸ਼ਨਲੀ ਹਰ ਚੀਜ਼ ਤੋਂ। ਇਹ ਕਿੱਦਾਂ ਖੁਦ ਤੇ ਜਦੋਂ ਚੀਜ਼ਾਂ ਲੈਂਦੇ ਹੋ, ਕਿਉਂਕਿ ਟਾਈਮ ਇੱਕ ਨਹੀਂ ਰਹਿੰਦਾ, ਟਾਈਮ ਤਾਂ ਬਦਲਦਾ ਹੀ।
ਫੈਮਿਲੀ ਮੈਨੂੰ ਇਸ ਚੀਜ਼ ਲਈ ਬਹੁਤ ਸਪੋਰਟ ਕਰਦੀ ਆ ਤੇ ਮੇਰੇ ਬ੍ਰਦਰਸ ਬਹੁਤ ਸਪੋਰਟ ਕਰਦੇ ਆ, ਮੇਰੇ ਮਦਰ ਫਾਦਰ। ਔਰ ਕੀ ਹੁੰਦਾ ਨਾ, ਟਾਈਮ ਤਾਂ ਬਦਲਦਾ, ਇਹ ਸਾਰਿਆਂ ਨੂੰ ਪਤਾ, ਇਹਦੇ 'ਚ ਕੋਈ ਡਾਊਟ ਨਹੀਂ ਆ। ਅਪਸ ਐਂਡ ਡਾਊਨਸ ਵੀ ਹੁੰਦੇ ਆ ਲਾਈਫ ਦੇ ਵਿੱਚ ਤੇ ਕਦੀ ਉੱਤੇ ਥੱਲੇ ਜੋ ਸਿਸਟਮ ਚੱਲਦਾ ਰਹਿੰਦਾ, ਪਰ ਜੇ ਤੁਹਾਨੂੰ ਫੈਮਿਲੀ ਦੀ ਸਪੋਰਟ ਆ ਨਾ ਤੇ ਬੰਦਾ ਸੰਭਲ ਜਾਂਦਾ। ਜੇ ਤੁਸੀਂ ਡਿੱਗਦੇ ਵੀ ਹੋ ਨਾ, ਤੁਹਾਨੂੰ ਕੱਢ ਲੈਂਦੇ ਆ ਘਰ ਦੇ। ਨਾ ਹਰ ਚੀਜ਼ ਨੂੰ ਲੈ ਕੇ ਸੌਰਟਡ ਹੀ ਹੁੰਦੀ ਆ। ਮੈਨੂੰ ਗੁੱਸਾ ਆਉਂਦਾ, ਪਰ ਮੇਰੀ ਫੈਮਿਲੀ ਤੇ ਮੇਰੇ ਭਰਾ ਤੇ ਮੇਰਾ ਮੈਨੇਜਰ ਰੋਕ ਲੈਂਦੇ ਆ, ਖੜ ਜਾ ਹੁਣ ਇੱਥੇ, ਬਸ ਹੋ ਗਈ, ਇੱਥੇ ਸਟਾਪ ਕਰ ਲੈ ਚੀਜ਼ਾਂ ਨੂੰ।
ਇੱਥੇ ਰੁਕ ਜਾਓ।
ਫਿਰ ਮੈਂ ਚੀਜ਼ਾਂ ਨੂੰ ਰਿਅਲਾਈਜ਼ ਕਰ ਲੈਂਦੀ ਆ ਕਿ ਯਾਰ ਜੇ ਚਾਰ ਬੰਦੇ ਕਹਿ ਰਹੇ ਆ ਨਾ ਤੇ ਉਹ ਠੀਕ ਹੀ ਕਹਿ ਰਹੇ ਹੋਣਗੇ।